ਔਰ ਜਿਹੜਾ ਵਿਸ਼ਾ ਫਰੂਕੀ ਸਾਹਿਬ ਅੱਜ ਲੈ ਕੇ ਆਏ ਆਪਾਂ, ਜਿਸ ਤਰ੍ਹਾਂ ਲਗਾਤਾਰ ਇੱਥੇ ਹਰ ਰੋਜ਼ ਪੇਸ਼ੈਂਟ ਦੀ ਡੀਲਿੰਗ ਹੋ ਰਹੀ ਹੈ ਸਾਡੇ ਨਾਲ, ਉਹਦੇ 'ਚ ਸਭ ਤੋਂ ਜ਼ਿਆਦਾ ਜਿਹੜੀ ਸਮੱਸਿਆ ਆ ਰਹੀਆਂ ਸੀ, ਉਹਦੇ ਵਿੱਚ ਅਸੀਂ ਨੋਟ ਕੀਤਾ ਅੱਜ ਇਸ ਚੀਜ਼ ਬਾਰੇ ਅਸੀਂ ਜ਼ਰੂਰ ਆਪਣੇ ਪਿਆਰ ਆਪਣੇ ਸਰੋਤਿਆਂ ਦੇ ਰੂਬਰੂ ਹੋਈਏ, ਕਿਉਂਕਿ ਇਹ ਜਿਹੜਾ ਵਿਸ਼ਾ ਸੀ ਕਿ ਇਹ ਵਿਸ਼ਾ ਸੀ ਕਿ ਬੱਚੇਦਾਨੀ ਚ ਰਸੌਲੀਆਂ। ਚਾਲੀ ਸਾਲ ਤੋਂ ਉਮਰ ਜਦੋਂ ਸਾਡੀ ਉੱਪਰ ਜਾਂਦੀ ਹੁੰਦੀ ਹੈ ਨਾ, ਉਦੋਂ ਇਹ ਸਾਡੇ ਪਹਿਲਾਂ ਰਸੌਲੀਆਂ, ਬੱਚੇਦਾਨੀ ਚ ਰਸੌਲੀਆਂ ਬਣਦੀਆਂ ਸੀ ਤੇ ਆਟੋਮੈਟਿਕ ਠੀਕ ਹੋ ਜਾਂਦੀਆਂ ਸੀ। ਉਹ ਪਰ ਠੀਕ ਹੋਣ ਦਾ ਇੱਕ ਕਾਰਨ ਸੀ, ਕਿਉਂਕਿ ਉਹ ਪੰਜ ਤੱਤ ਨਾਲ ਜੁੜੀ ਹੋਈ ਸੀ, ਜਿਵੇਂ ਹਵਾ, ਪਾਣੀ, ਅਗਨੀ, ਆਕਾਸ਼ ਤੇ ਪ੍ਰਿਥਵੀ। ਅੱਜ ਅਸੀਂ ਪੰਜ ਤੱਤ ਤੋਂ ਟੁੱਟ ਚੁੱਕੇ ਹਾਂ, ਠੀਕ ਆ। ਅੱਜ ਉਮਰ ਦਾ ਤਾਂ ਕੋਈ ਲਿਹਾਜ਼ਾ ਰਹਿ ਨਹੀਂ ਗਿਆ।
ਠੀਕ ਹੈ।
ਅੱਜ ਇੱਕ ਦਸ ਤੋਂ ਗਿਆਰਾਂ ਸਾਲ ਦੀ ਬੱਚੀ ਦੇ ਵੀ ਫਾਈਬਰੇਟ ਬਣ ਰਿਹਾ।
ਕਾਰਨ ਜੀ?
ਗੱਲ ਆਪਾਂ ਫੀਮੇਲ ਦੀ ਨਹੀਂ ਕਰਾਂਗੇ, ਅੱਜ ਮੇਲ ਦੀ ਵੀ ਗੱਲ ਕਰਾਂਗੇ, ਕਿਉਂਕਿ ਮੇਲ ਦੇ ਵਿੱਚ ਵੀ ਲਾਈਪੋਮਾ ਦੀਆਂ ਗੰਢਾਂ, ਗੰਢਾਂ ਮਤਲਬ ਕਿ ਬਣ ਰਹੀਆਂ ਸਰੀਰ ਦੇ ਵਿੱਚ।
ਠੀਕ ਹੈ।
ਇਹ ਸਭ ਤੋਂ ਵੱਡਾ ਗੰਢਾ ਬਣਨ ਦਾ ਕਾਰਨ ਜਾਂ ਮੇਲ ਜਾਂ ਫੀਮੇਲ, ਉਹਦੀ ਸਭ ਤੋਂ ਵੱਡਾ ਕਾਰਨ ਆ ਫਰੂਕੀ ਸਾਹਿਬ ਸਾਡਾ ਗੁੱਸਾ। ਬਿਲਕੁਲ ਜੀ ਬਿਲਕੁਲ, ਅੱਜ ਬਹੁਤ ਜ਼ਰੂਰਤ ਸੀ ਇਸ ਵਿਸ਼ੇ ਦੀ। ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਕੀਕਤ ਟੀਵੀ ਪੰਜਾਬੀ ਦਾ, ਜਿੰਨੇ ਇੱਕ ਵਾਰ ਫਿਰ ਸਾਡੇ ਦਰਸ਼ਕਾਂ ਨੇ ਸਾਨੂੰ ਰੂਬਰੂ ਕੀਤਾ। ਔਰ ਜਿਹੜਾ ਵਿਸ਼ਾ ਫਰੂਕੀ ਸਾਹਿਬ ਅੱਜ ਲੈ ਕੇ ਆਏ ਆਪਾਂ, ਅਸੀਂ ਜਿਸ ਤਰ੍ਹਾਂ ਲਗਾਤਾਰ ਇੱਥੇ ਹਰ ਰੋਜ਼ ਪੇਸ਼ੈਂਟ ਦੀ ਡੀਲਿੰਗ ਹੋ ਰਹੀ ਹੈ ਸਾਡੇ ਨਾਲ, ਟਾਕ ਹੋ ਰਹੀ ਹੈ, ਗੱਲਬਾਤ ਹੋ ਰਹੀ ਹੈ, ਉਹਦੇ 'ਚ ਸਭ ਤੋਂ ਜ਼ਿਆਦਾ ਜਿਹੜੀ ਸਮੱਸਿਆ ਆ ਰਹੀਆਂ ਸੀ, ਉਹਦੇ ਵਿੱਚ ਅਸੀਂ ਨੋਟ ਕੀਤਾ ਕਿ ਅੱਜ ਇਸ ਚੀਜ਼ ਬਾਰੇ ਅਸੀਂ ਜ਼ਰੂਰ ਆਪਣੇ ਪਿਆਰ ਆਪਣੇ ਸਰੋਤਿਆਂ ਦੇ ਰੂਬਰੂ ਹੋਈਏ।
ਠੀਕ ਹੈ।
ਹਾਂਜੀ, ਕਿਉਂਕਿ ਇਹ ਜਿਹੜਾ ਵਿਸ਼ਾ ਸੀ ਕਿ ਇਹ ਵਿਸ਼ਾ ਸੀ ਕਿ ਬੱਚੇਦਾਨੀ ਚ ਰਸੌਲੀਆਂ ਦਾ ਬਣ ਜਾਣਾ। ਅੱਜ ਦੇਖੋ, ਵੈਸੇ ਤਾਂ ਫਰੂਕੀ ਸਾਹਿਬ ਜੇ ਮੈਂ ਗੱਲ ਕਰਾਂ, ਚਾਲੀ ਸਾਲ ਤੋਂ ਉਮਰ ਜਦੋਂ ਸਾਡੀ ਉੱਪਰ ਜਾਂਦੀ ਹੁੰਦੀ ਹੈ ਨਾ, ਉਦੋਂ ਇਹ ਸਾਡੇ ਪਹਿਲਾਂ ਰਸੌਲੀਆਂ, ਇਹ ਸਿਸਟ ਇਹ ਬਣਦੀਆਂ ਸੀ, ਠੀਕ ਹੁੰਦੀਆਂ ਸੀ।
ਠੀਕ ਹੈ।
ਜਦੋਂ ਸਾਡੀ ਉਮਰ ਚਾਲੀ ਸਾਲ ਤੋਂ ਉੱਪਰ ਜਾਂਦੀ ਨਾ, ਫੀਮੇਲ ਦੀ ਜਾਂਦੀ ਆ, ਉਦੋਂ ਨੇ ਬੱਚੇਦਾਨੀ ਚ ਰਸੌਲੀਆਂ ਬਣਦੀਆਂ ਸੀ ਤੇ ਆਟੋਮੈਟਿਕ ਠੀਕ ਹੋ ਜਾਂਦੀਆਂ ਸੀ। ਉਹ ਪਰ ਠੀਕ ਹੋਣ ਦਾ ਇੱਕ ਕਾਰਨ ਸੀ, ਕਿਉਂਕਿ ਉਹ ਪੰਜ ਤੱਤ ਨਾਲ ਜੁੜੀ ਹੋਈ ਸੀ, ਜਿਵੇਂ ਹਵਾ, ਪਾਣੀ, ਅਗਨੀ, ਆਕਾਸ਼ ਤੇ ਪ੍ਰਿਥਵੀ। ਅੱਜ ਅਸੀਂ ਪੰਜ ਤੱਤ ਤੋਂ ਟੁੱਟ ਚੁੱਕੇ ਹਾਂ, ਠੀਕ ਆ। ਅੱਜ ਉਮਰ ਦਾ ਤਾਂ ਕੋਈ ਲਿਹਾਜ਼ਾ ਰਹਿ ਨਹੀਂ ਗਿਆ।
ਠੀਕ ਹੈ।
ਅੱਜ ਇੱਕ ਦਸ ਤੋਂ ਗਿਆਰਾਂ ਸਾਲ ਦੀ ਬੱਚੀ ਦੇ ਵੀ ਫਾਈਬਰੇਟ ਬਣ ਰਿਹਾ।
ਕਾਰਨ ਜੀ?
ਜੀ ਕਾਰਨ ਇਹਦੇ ਬਹੁਤ ਜ਼ਿਆਦਾ, ਪਰ ਮੈਂ ਕੁਝ ਕਾਰਨ ਸਾਂਝੇ ਕਰੂੰਗਾ। ਅੱਜ ਦੇਖੋ, ਕੱਲੇ ਗੱਲ ਆਪਾਂ ਫੀਮੇਲ ਦੀ ਨਹੀਂ ਕਰਾਂਗੇ, ਅੱਜ ਮੇਲ ਦੀ ਵੀ ਗੱਲ ਕਰਾਂਗੇ, ਕਿਉਂਕਿ ਮੇਲ ਦੇ ਵਿੱਚ ਵੀ ਲਾਈਪੋਮਾ ਦੀਆਂ ਗੰਢਾਂ, ਗੰਢਾਂ ਮਤਲਬ ਕਿ ਬਣ ਰਹੀਆਂ ਸਰੀਰ ਦੇ ਵਿੱਚ।
ਠੀਕ ਹੈ।
ਇਹ ਸਭ ਤੋਂ ਵੱਡਾ ਗੰਢਾ ਬਣਨ ਦਾ ਕਾਰਨ ਜਾਂ ਮੇਲ ਜਾਂ ਫੀਮੇਲ, ਉਹਦੀ ਸਭ ਤੋਂ ਵੱਡਾ ਕਾਰਨ ਆ ਫਰੂਕੀ ਸਾਹਿਬ ਸਾਡਾ ਗੁੱਸਾ।
ਗੁੱਸਾ?
ਹਾਂ, ਗੁੱਸਾ। ਸਿਆਣੇ ਨੇ ਕਿਹਾ ਹੈ ਕਿ ਜਦੋਂ ਤੁਹਾਨੂੰ ਗੁੱਸਾ ਚੜਿਆ ਹੋਵੇ ਨਾ, ਉਦੋਂ ਇੱਕ ਗਲਾਸ ਪਾਣੀ ਪੀ ਲਓ, ਪਰ ਰੋਟੀ ਨਾ ਖਾਓ, ਕਿਉਂਕਿ ਜਦੋਂ ਗੁੱਸਾ ਚੜਿਆ ਹੁੰਦਾ ਤੁਹਾਡੇ ਹਾਰਮੋਨਜ਼ ਨੈਗੇਟਿਵ ਥਾਟ ਜ਼ਿਆਦਾ, ਔਰ ਤੁਹਾਡੇ ਡਾਈਜੈਸ਼ਨ ਦੇ ਵਿੱਚ ਉਸ ਟਾਈਮ ਬਹੁਤ ਜ਼ਿਆਦਾ ਮਤਲਬ ਕਿ ਡਿਸਟਰਬ ਹੋਇਆ ਹੁੰਦਾ, ਐਸਿਡ ਬਣਿਆ ਹੁੰਦਾ।
ਠੀਕ ਹੈ। ਐਸਿਡ ਬਣਿਆ।
ਉਸ ਤੋਂ ਉਸ ਟਾਈਮ ਜਿਸ ਤਰ੍ਹਾਂ ਦਾ ਵੀ ਭੋਜਨ ਤੁਸੀਂ ਮਰਜ਼ੀ ਖਾ ਲਓ, ਉਹਨੇ ਤੁਹਾਡੇ ਭੋਜਨ ਨੇ ਗਲਣਾ ਨਹੀਂ, ਸੜਨਾ ਹੀ ਸੜਨਾ। ਤੇ ਸੜਿਆ ਹੋਇਆ ਭੋਜਨ, ਸੜੀ ਹੋਈ ਚੀਜ਼ ਕਦੇ ਵੀ ਤੁਹਾਨੂੰ ਸਹੀ ਤਰੀਕੇ ਨਾਲ ਡਿਸੀਜਨ ਲੈਣ ਦੀ ਸ਼ਮਤਾ ਨਹੀਂ ਰੱਖੇਗੀ। ਉਹਨੇ ਕੋਈ ਨਾ ਕੋਈ ਪ੍ਰੋਬਲਮ ਬਣਾਉਣੀ ਹੀ ਬਣਾਉਣੀ ਆ, ਉਹਨੇ ਰਸੌਲੀਆਂ ਬਣਾਉਣੀਆਂ ਹੀ ਬਣਾਉਣੀਆਂ। ਗੁੱਸੇ ਦੇ ਵਿੱਚ ਤੁਸੀਂ ਲਿਕੁਇਡ ਚੀਜ਼ ਦਾ ਸੇਵਨ ਕਰ ਸਕਦੇ ਹੋ, ਕੋਈ ਜੂਸ ਪੀ ਸਕਦੇ ਹੋ।
ਠੀਕ
ਸਭ ਤੋਂ ਸੌਖਾ ਤਰੀਕਾ ਹੈ ਪਾਣੀ ਪੀਓ।
ਠੀਕ ਹੈ।
ਪਾਣੀ ਨਾਲ ਤੁਹਾਡਾ ਬ੍ਰੇਨ ਸ਼ਾਂਤ ਹੋ ਜਾਏਗਾ।
ਜੀ ਜੀ ਜੀ।
ਇਸੇ ਲਈ ਖਾਣਾ ਆਪਾਂ ਉਸ ਟਾਈਮ ਤੇ ਨਹੀਂ ਖਾਣਾ। ਫਰੂਕੀ ਸਾਹਿਬ, ਸਭ ਤੋਂ ਵੱਡਾ ਕਾਰਨ ਪਤਾ ਕੀ ਅੱਜ? ਕਿ ਸਾਡਾ ਬਲੱਡ ਹੀ ਸਾਡੀ ਦਵਾਈ ਹੈ ਤੇ ਸਾਡਾ ਬਲੱਡ ਹੀ ਸਾਡਾ ਰੋਗ ਆ।
ਠੀਕ ਹੈ।
ਉਹ ਕਿੱਦਾਂ?
ਹੂੰ।
ਜਦੋਂ ਜਿਸ ਏਰੀਏ 'ਚ ਸਾਡਾ ਬਲੱਡ ਜਾਣਾ ਘਟੇਗਾ, ਉਸ ਏਰੀਏ 'ਚ ਸਮੱਸਿਆ ਹੋਏਗੀ। ਅੱਜ ਫਾਈਬਰੋਇਡ ਕਿਉਂ ਬਣ ਰਿਹਾ, ਯੂਟਰਸ ਫਾਈਬਰੋਇਡ ਕਿਉਂ ਬਣ ਰਿਹਾ, ਅੱਜ ਆਪਾਂ ਉਹਦੇ ਤੇ ਗੱਲ ਕਰਨ ਲੱਗੇ ਆ।
ਠੀਕ ਹੈ।
ਦੇਖੋ, ਸਭ ਤੋਂ ਵੱਡਾ ਕਾਰਨ, ਮੈਂ ਕੁਝ ਚੀਜ਼ਾਂ ਦੱਸਿਆ, ਗੁੱਸਾ ਆਉਣਾ ਤਾਂ ਉਹਦਾ ਦੱਸਿਆ ਦੱਸਿਆ ਡਾਕਟਰ ਸਾਹਿਬ ਨੇ ਦੱਸਿਆ। ਇੱਕ ਹੋਰ ਬਹੁਤ ਵੱਡਾ ਕਾਰਨ ਆ ਕਿ ਅੱਜ ਅਸੀਂ ਪੈਰਾਂ ਭਾਰ ਬੈਠਣਾ ਬੰਦ ਕਰਤਾ।
ਇਹ ਵੀ ਇੱਕ ਕਾਰਨ ਹੈ।
ਬਹੁਤ ਵੱਡਾ। ਜਦੋਂ ਅਸੀਂ ਪੈਰਾਂ ਭਾਰ ਬਹਿੰਦੇ ਸੀ ਨਾ ਫਰੂਕੀ ਸਾਹਿਬ, ਮੈਂ ਆਹ ਚੀਜ਼ਾਂ ਦਿਖਾਉਣਾ, ਜਿਹੜੀਆਂ ਸਾਡੀਆਂ ਇਹ ਪਿੰਜਣੀਆਂ, ਆਹ ਚੀਜ਼ ਧਿਆਨ ਨਾਲ, ਇਸ ਤਰ੍ਹਾਂ ਜਦੋਂ ਨਾਲ ਹੁੰਦੀਆਂ ਸੀ, ਇੱਥੋਂ ਪ੍ਰੈਸ਼ਰ ਪੈਂਦਾ ਸੀ ਤੇ ਸਾਡੇ ਪੈਲਵਿਕ ਏਰੀਏ 'ਚ ਬਲੱਡ ਦਾ ਪ੍ਰੈਸ਼ਰ ਵੱਧਦਾ ਸੀ।
ਠੀਕ ਹੈ।
ਜਦੋਂ ਪੈਲਵਿਕ ਏਰੀਏ 'ਚ ਬਲੱਡ ਦਾ ਪ੍ਰੈਸ਼ਰ ਵੱਧਦਾ ਸੀ ਤਾਂ ਉਹ ਜਿੰਨੇ ਵੀ ਉਹ ਚੀਜ਼ਾਂ ਉੱਥੇ ਕੋਈ ਟੌਕਸਿਨ ਸੀ ਉਹਨੂੰ ਰਿਮੂਵ ਕਰ ਦਿੰਦਾ ਸੀ, ਤਾਂ ਬਲੱਡ ਪ੍ਰੋਪਰ ਫਲੋ ਹੁੰਦਾ ਸੀ ਤੇ ਆਪਣਾ ਯੂਟਰਸ ਦੇ ਵਿੱਚ ਕੋਈ ਐਕਸਟਰਾ ਚੀਜ਼ ਡਿਪੋਜ਼ਿਟ ਨਹੀਂ ਹੁੰਦੀ ਸੀ।
ਠੀਕ।
ਪਰ ਅੱਜ ਕੀ ਹੋ ਰਿਹਾ? ਪਹਿਲੇ ਨੰਬਰ ਤੇ ਸਵੇਰ ਪੇਟ ਸਾਫ਼ ਕਰਨ ਲੱਗਿਆ ਇੰਗਲਿਸ਼ ਟਾਇਲਟ ਯੂਜ਼ ਕੀਤੀ ਜਾ ਰਹੀ ਹੈ, ਪੈਰਾਂ ਭਾਰ ਬੈਠਣਾ ਬੰਦ ਹੋ ਗਿਆ। ਦੂਜੇ ਨੰਬਰ ਤੇ ਘਰ ਦੇ ਵਿੱਚ ਪੈਰਾਂ ਭਾਰ ਵਾਲੀ ਕਹਾਣੀ ਹੀ ਖਤਮ ਹੋ ਗਈ ਹੈ ਹੁਣ ਇਹ ਸਭ ਤੋਂ। ਔਰ ਤੀਜੇ ਇੱਕ ਹੋਰ ਵੱਡਾ ਕਾਰਨ ਫਾਸਟ ਫੂਡ। ਫਾਸਟ ਬਿਲਕੁਲ ਜੀ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਖਤਰਨਾਕ ਮੈਦੇ ਵਾਲੀਆਂ ਚੀਜ਼ਾਂ, ਜਿਵੇਂ ਕਿ ਨਿਊਡਲ, ਜਿਵੇਂ ਕਿ ਮਕਰੋਨੀ, ਪਾਸਤਾ।
Fast food. ਓਕੇ। ਅੱਛਾ। ਠੀਕ ਹੈ।
ਇਹ ਜਿਹੜਾ ਵੀ ਭੈਣਾ, ਮੈਂ ਦਾਅਵੇ ਨਾਲ ਕਹਿਣਾ, ਜਿਹੜੇ ਮਕਰੋਨੀ, ਨਿਊਡਲ, ਪਾਸਤਾ, ਇਹ ਮੈਦੇ ਵਾਲੀ ਚੀਜ਼ਾਂ ਦਾ ਜ਼ਿਆਦਾ ਸੇਵਨ ਕਰਦੇ ਆ, ਮੇਰੀ ਗੱਲ ਲਿਖ ਕੇ ਲੈ ਲਓ, ਆਉਣ ਵਾਲੇ ਸਮੇਂ 'ਚ ਫਾਈਬਰੇਟ ਬਣਨਾ ਹੀ ਬਣਨਾ।
ਯੂਟਰਸ ਦੇ ਵਿੱਚ।
ਬਿਲਕੁਲ ਇੱਕ ਸੌ ਇੱਕ ਪਰਸੈਂਟ। ਸਰ, ਸਾਨੂੰ ਚਿੱਟੀਆਂ ਚੀਜ਼ਾਂ ਅੱਜ ਤੋਂ ਪਹਿਲੇ ਸਾਡੇ ਗ੍ਰੰਥਾਂ 'ਚ ਲਿਖ ਦਿੱਤਾ ਜਾ ਚੁੱਕਿਆ ਕਿ ਚਿੱਟੀ ਚੀਜ਼ ਸਾਡੇ ਲਈ ਜ਼ਹਿਰ ਆ। ਸਭ ਤੋਂ ਪਹਿਲੇ ਨੰਬਰ ਤੇ ਚਿੱਟੇ ਨੰਬਰ ਚਿੱਟਾ ਕੀ ਆ ਗਿਆ?
ਨਮਕ।
ਮੈਦਾ।
ਠੀਕ ਹੈ।
ਦੂਜੇ ਨੰਬਰ ਚਿੱਟਾ ਕੀ ਆ ਗਿਆ? ਨਮਕ। ਤੀਜੇ ਨੰਬਰ ਚਿੱਟਾ ਕੀ ਆ ਗਿਆ? ਦੁੱਧ। ਇਹ ਚਿੱਟੀਆਂ ਚੀਜ਼ਾਂ ਸਾਡੇ ਸਰੀਰ ਲਈ ਪਹਿਲਾਂ ਲਿਖਿਆ ਜਾ ਚੁੱਕਿਆ ਜ਼ਹਿਰ ਆ।
ਜੀ ਜੀ ਜੀ।
ਠੀਕ ਹੈ, ਇਹਨਾਂ ਨੂੰ ਆਪਾਂ ਬੰਦ ਕਰਨਾ ਪੈਣਾ, ਇਹ ਚੀਜ਼ ਸਾਨੂੰ ਦੇਖਣੀਆਂ ਪੈਣੀਆਂ।
ਹੂੰ।
ਪਰ ਅੱਜ ਆਪਾਂ ਜਿਹੜੀ ਚੀਜ਼ ਤੁਹਾਡੇ ਸਾਹਮਣੇ ਲੈ ਕੇ ਆਏ ਆ ਫਾਰਮੂਲੇ ਰੂਪ ਦੇ ਵਿੱਚ, ਠੀਕ ਹੈ, ਇਹਦੇ ਵਿੱਚ ਇੱਕ ਚੀਜ਼ ਚਿੱਟੀ ਪਈ ਹੈ, ਪਰ ਉਹ ਚਿੱਟੀ ਚੀਜ਼ ਦਾ ਜਿਹੜਾ ਰਿਜ਼ਲਟ ਹੈ ਨਾ, ਉਹ ਅਲੱਗ ਚੀਜ਼ ਹੈ, ਅੰਮ੍ਰਿਤ ਵਾਲਾ।
ਜੀ। ਅੰਮ੍ਰਿਤ ਵਾਲਾ।
ਤੇ ਅੱਜ ਆਪਾਂ ਜਿਹੜਾ ਫਾਰਮੂਲਾ ਨੁਸਖਾ ਦੇਣ ਲੱਗੇ ਆ, ਔਰ ਮੈਂ ਤੁਹਾਨੂੰ ਦਾਅਵਾ ਕਰਦਾ ਇਸ ਚੀਜ਼ ਨੂੰ, ਜਿਹੜਾ ਇਹਨਾਂ ਚੀਜ਼ਾਂ ਨੂੰ ਵਰਤੇਗਾ। ਪਹਿਲੀ ਗੱਲ ਇੱਕ ਚੀਜ਼ ਹੋਰ ਆ, ਜਿਹਦੇ ਕੋਈ ਫਾਈਬਰੋਇਡ ਸਿਸਟ ਬਣ ਗਈ ਹੈ, ਇਹ ਕਦੀ ਦਿਮਾਗ 'ਚ ਇਹ ਨਾ ਲੈ ਕੇ ਆ ਜਾਇਆ ਕਰੋ ਕਿ ਰਸੌਲੀ ਬਣ ਗਈ ਹੁਣ ਕੈਂਸਰ ਬਣ ਜਾਏਗਾ। ਐਵੇਂ ਨਹੀਂ ਕੈਂਸਰ ਬਣਦਾ।
ਕੈਂਸਰ ਬਣਨ ਦੇ ਵੀ ਕਈ ਕਾਰਨ ਹੁੰਦੇ ਆ, ਘਬਰਾਉਣ ਦੀ ਲੋੜ ਨਹੀਂ। ਨਾਗੀ ਇਲੈਕਟ੍ਰੋਪੈਥੀ ਸੈਂਟਰ ਤੁਹਾਡੇ ਵਾਸਤੇ ਸੇਵਾ 'ਚ ਚੌਵੀ ਘੰਟੇ ਹਾਜ਼ਰ ਆ। ਜਦੋਂ ਮਰਜ਼ੀ ਸਾਡੇ ਕੋਲ ਆ ਜਾਓ, ਇਹ ਚੀਜ਼ਾਂ ਨੂੰ ਆਪਾਂ ਠੀਕ ਕਰਕੇ ਤੋਰਾਂਗੇ।
ਜੀ ਜੀ ਜੀ।
ਰਾਤ ਨੂੰ ਸੌਣ ਲੱਗਿਆ, ਸੌਣ ਦੇ ਟਾਈਮ ਤੇ, ਸੌਣ ਦੇ ਟਾਈਮ ਤੇ। ਔਰ ਮੈਂ ਗੱਲ ਕਰਾਂ, ਕੋਈ ਵੀ ਚੀਜ਼ਾਂ ਦੇ ਫਾਇਦੇ ਵੀ ਹੁੰਦੇ ਤੇ ਨੁਕਸਾਨ ਵੀ ਹੁੰਦੇ, ਇਹ ਚੀਜ਼ ਦਾ ਤੁਸੀਂ ਖਿਆਲ ਆਪ ਰੱਖਣਾ।
ਠੀਕ ਹੈ।
ਹੁਣ ਇਹਨੂੰ ਵਰਤਣ ਲੱਗਿਆ, ਜਦੋਂ ਵੀ ਇਹਨੂੰ ਵਰਤਣਾ, ਇੱਕ ਘੰਟੇ ਦਾ ਖਾਣ ਪੀਣ ਦਾ ਗੈਪ ਹੋਣਾ ਚਾਹੀਦਾ।
ਜੀ ਜੀ।
ਮਤਲਬ ਕਿ ਇੱਕ ਘੰਟਾ ਜਾਂ ਕੁਝ ਪਹਿਲੋਂ ਖਾ ਲਓ ਜਾਂ ਇੱਕ ਘੰਟਾ ਬਾਅਦ ਖਾਣਾ।
ਠੀਕ ਹੈ।
ਵੈਸੇ ਸਹੀ ਤਰੀਕਾ ਇਹਦਾ ਕਿ ਖਾਣਾ ਤੁਸੀਂ ਅੱਠ ਕੁ ਵਜੇ, ਸਾਢੇ ਸੱਤ, ਵੈਸੇ ਕਾ ਖਾਣਾ ਸੂਰਜ ਖੜੇ ਖਾਣਾ ਚਾਹੀਦਾ। ਇਹਨੂੰ ਅੱਠ ਕੁ ਵਜੇ ਦਾ ਸੇਵਨ ਕਰ ਲਓ, ਸੱਤ ਵਜੇ ਤੁਸੀਂ ਭੋਜਨ ਕਰ ਲਿਆ, ਅੱਠ ਵਜੇ ਇਹਦਾ ਸੇਵਨ ਕਰ ਲਓ, ਉਦੋਂ ਬਾਅਦ ਚ ਆਪਦਾ ਹਜਮ ਕਰਕੇ ਇਹਨੂੰ ਸੌਵੋ ਔਰ ਰਾਤ ਨੂੰ ਸੌਣ ਲੱਗਿਆ ਇਹਨੂੰ ਪੀਣਾ। ਸਹੀ ਤਰੀਕਾ ਇਹਦਾ ਇਹੀ ਹੈ। ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਜਿਵੇਂ ਕਲੌਂਜੀ ਦੇ ਸਿਰਕੇ ਦੀ ਗੱਲ ਕੀਤੀ ਹੈ, ਇਹ ਆਪਦੇ ਆਪ 'ਚ ਇੱਕ ਬਾ ਕਮਾਲ ਇਸ ਤਰ੍ਹਾਂ ਦਾ, ਜਿਵੇਂ ਸਿਰਕਾ ਆਪਣੇ ਆਪ 'ਚ ਇੱਕ ਤਾਕਤ ਰੱਖਦਾ ਨਾ, ਉਸ ਦੇ ਤਰੀਕੇ ਨਾਲ ਅਸੀਂ ਜਿਹੜੇ ਸਿਰਕੇ ਅਰਕ ਵਗੈਰਾ ਕੁਝ ਪਲਾਂਟਸ ਦੇ ਆ, ਅਸੀਂ ਇਸ ਬ੍ਰਹਮ ਅਸਤਰ ਦੇ ਵਿੱਚ ਪਾਏ ਹੁੰਦੇ ਆ।
ਜੀ। ਠੀਕ ਹੈ।
ਅਲੱਗ-ਅਲੱਗ, ਜਿਵੇਂ ਅਲੱਗ-ਅਲੱਗ ਬੋਤਲਾਂ ਹੁੰਦੀਆਂ, ਉਹ ਅਸੀਂ ਅਲੱਗ-ਅਲੱਗ ਤਿਆਰ ਕਰਕੇ ਦਿੰਨੇ ਆ। ਮੇਨ ਦੇਖੋ ਇੱਕ ਚੀਜ਼ ਆ ਨਾ, ਫਾਈਬਰ ਨੂੰ ਠੀਕ ਕਰਨਾ ਕੋਈ ਵੱਡੀ ਗੱਲ ਨਹੀਂ, ਬਸ ਇੱਕੋ ਚੀਜ਼ ਆ, ਜਿਸ ਏਰੀਏ ਵਿੱਚ ਸਿਸਟ ਫਾਈਬਰੇਟ ਬਣ ਗਈ ਆ, ਉਸ ਏਰੀਏ ਵਿੱਚ ਆਪਾਂ ਬਲੱਡ ਦਾ ਫਲੋ ਵਧਾਉਣਾ ਹੈ।
ਠੀਕ ਹੈ।
ਇਹ ਹੁਣ ਦੇਖੋ, ਜਿਵੇਂ ਡਾਕਟਰ ਸਾਹਿਬ ਨੇ ਬੋਲਿਆ ਸੈੱਲ, ਟਿਸ਼ੂ, ਆਰਗਨ ਸਿਸਟਮ, ਇਹ ਸੈੱਲ ਤੇ ਕੰਮ ਕਰਦਾ ਹੈ। ਇਹਨੇ ਜੜ ਨੂੰ ਕਵਰ ਕਰਨਾ। ਜੇ ਜੜ ਨੂੰ ਪਾਣੀ ਦੇਣਾ ਸ਼ੁਰੂ ਕਰਾਂਗੇ ਤਾਂ ਦਰਖਤ ਆਟੋਮੈਟਿਕ ਹਰਿਆ ਭਰਿਆ ਹੋ ਜਾਏਗਾ। ਉਹ ਚਾਹੇ ਉਹ ਬ੍ਰੈਸਟ ਫਾਈਬਰੇਟ, ਬ੍ਰੈਸਟ ਸਿਸਟ ਹੋਵੇ, ਚਾਹੇ ਉਹ ਯੂਟਰਸ ਸਿਸਟ ਹੋਵੇ, ਚਾਹੇ ਉਹ ਲਾਈਪੋਮਾ ਦੀਆਂ ਗੰਢਾਂ ਹੋਣ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਮੈਂ ਤੁਹਾਨੂੰ ਫਿਰ ਕਹਿੰਨਾ, ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਫੋਨ ਚੱਕੋ, ਨਾਗੀ ਇਲੈਕਟ੍ਰੋਪੈਥੀ ਸੈਂਟਰ ਤੇ ਕਾਲ ਕਰੋ, ਅਪਾਇੰਟਮੈਂਟ ਲੈ ਕੇ ਇੱਥੇ ਪਹੁੰਚੋ ਔਰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਦੇ ਕੇ ਤੋਰਾਂਗੇ।